ਹਾਂਜੀ ਸਰ। ਸਰ, ਟ੍ਰੈਫਿਕ ਨੂੰ ਲੈ ਕੇ ਗੁਰਦਾਸਪੁਰ ਜਿਹੜੀ ਹੈ ਪੁਲਿਸ ਜਿਹੜੀ ਹੈ ਬੜੀ ਸਖਤੀ ਨਾਲ ਕਰ ਰਹੀ ਹੈ ਔਰ ਵੱਖਰੇ ਵੱਖਰੇ ਜਿਹੜੇ ਮੋਟਰਸਾਈਕਲ ਬੌਂਡ ਕੀਤੇ ਜਾ ਰਹੇ ਨੇ, ਇਹਦੇ ਬਾਰੇ ਦੱਸੋ।
ਇਹ ਤੁਹਾਨੂੰ ਪਤਾ ਹੀ ਹੈ ਜੀ, ਹੁਣ ਰੋਜ਼ ਹੀ ਕੀ ਦੱਸਣਾ ਹੁੰਦਾ ਵੀ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਜਿਹੜੇ ਬਿਨਾਂ ਨੰਬਰ ਦੇ ਆ ਜਾਂ ਪਟਾਕੇ ਮਾਰਦੇ ਨੇ ਜਾਂ ਟ੍ਰਿਪਲ ਸਵਾਰੀ ਕਰਦੇ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਸਖਤ ਕਾਰਵਾਈ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕਰ ਰਹੇ ਹਾਂ।
ਸਰ, ਆਏ ਦਿਨ ਦੇਖਦੇ ਆਪਾਂ ਕਿ ਧਾਰੀਵਾਲ ਚਾਹੇ ਦੀਨਾਨਗਰ ਚਾਹੇ ਕਿਤੇ ਪਿੰਡਾਂ ਵਿੱਚ ਜਾ ਕੇ ਤੁਸੀਂ ਨਾਕੇ ਲਗਾ ਰਹੇ ਹੋ ਔਰ ਬਹੁਤ ਸਾਰੇ ਮੋਟਰਸਾਈਕਲ ਤੁਸੀਂ ਜਿਹੜੇ ਆ ਚਲਾਨ ਵੀ ਕੀਤੇ ਆ, ਇਸ ਬਾਰੇ ਦੱਸ ਦਿਓ।
ਇਹ ਤੁਹਾਨੂੰ ਪਤਾ ਹੀ ਹੈ ਜੇ ਕੀਤੇ ਆ ਤੇ ਇੱਧਰੋਂ ਵੀ ਜਿਹੜੀਆਂ ਸੀਨੀਅਰ ਅਫਸਰਾਂ ਨੂੰ ਜਿਹੜੀਆਂ ਜਿੱਧਰੋਂ ਕੰਪਲੇਨਾਂ ਆਉਂਦੀਆਂ ਨੇ, ਸਾਨੂੰ ਜਿਹੜੀ ਹਦਾਇਤ ਆਉਂਦੀ ਹੈ ਉਹਦੇ ਅਨੁਸਾਰ ਅਸੀਂ ਉੱਧਰ ਨੂੰ ਚੱਲ ਜੀਦਾ ਤੇ ਉੱਧਰ ਜਾ ਕੇ ਕਰੀਦਾ।
ਅਜੇ ਤੱਕ ਕਿੰਨੇ ਮੋਟਰਸਾਈਕਲ ਬੌਂਡ ਕੀਤੇ ਆ ਤੇ ਕਿੰਨੇ ਚਲਾਨ ਕੀਤੇ ਆ?
ਅੱਜ ਤੱਕ 20 ਕੁ ਕੀਤੇ ਆ ਜੀ ਅੱਜ।
ਸਰ, ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀ ਟ੍ਰੈਫਿਕ ਹੋ ਗਈ ਹੈ, ਇਹਦੇ ਲਈ ਹੋਰ ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਟ੍ਰੈਫਿਕ ਪੁਲਿਸ ਗੁਰਦਾਸਪੁਰ ਵੱਲੋਂ?
ਸੜਕਾਂ ਉਹੀ ਹੈ ਜੀ ਅੰਗਰੇਜ਼ਾਂ ਦੇ ਟਾਈਮ ਦੀਆਂ। ਟ੍ਰੈਫਿਕ ਸਮੱਸਿਆ ਜਿਹੜੀ ਹੈ, ਇਹ ਇੱਕ ਘਰ ਦੇ ਵਿੱਚ ਪੰਜ ਪੰਜ ਵਹੀਕਲ ਹੋ ਗਏ ਆ, ਠੀਕ ਹੈ ਨੀ, ਉਹ ਫਿਰ ਟ੍ਰੈਫਿਕ ਦੀ ਤੇ ਸਮੱਸਿਆ ਆਣੀ ਹੈ। ਬਾਕੀ ਜਿਹੜੀ ਹੈ ਜਿਹੜੀ ਰੋਡ ਹੈਗੇ ਨੇ, ਇਹ ਰੇਹੜੀ ਵਾਲਿਆਂ ਨੇ, ਦੁਕਾਨਦਾਰਾਂ ਨੇ ਬਾਹਰ ਸਮਾਨ ਲਾ ਲਾ ਕੇ ਜਿਹੜੇ ਨੇ ਇਹ ਹੋਰ ਤੰਗ ਕਰ ਦਿੱਤੇ। ਬਾਕੀ ਦੋ ਜਿਹੜੇ ਫਾਟਕ ਨੇ ਇੱਧਰ ਪਠਾਨਕੋਟ ਰੋਡ ਵਾਲੇ ਪਾਸੇ, ਉਹਨਾਂ ਦਾ ਉੱਥੇ ਰੇਲਵੇ ਲਾਈਨ ਦਾ ਜਿਹੜਾ ਕੰਮ ਚੱਲ ਰਿਹਾ ਉਹ ਵੀ ਬੰਦ ਨੇ। ਉਹ ਵੀ ਟ੍ਰੈਫਿਕ ਜਿਹੜੀ ਹੈ ਸ਼ਹਿਰ ਦੇ ਵਿੱਚ ਹੀ ਘੁੰਮ ਰਹੀ ਹੈ, ਭਾਈ ਲਾਲੋ ਚੌਂਕ ਨੂੰ ਜਿਹੜੀ ਹੈ ਆਪਣਾ ਜਾ ਰਹੀ ਹੈ। ਇਸ ਕਰਕੇ ਟ੍ਰੈਫਿਕ ਦੇ ਸ਼ਹਿਰ ਦੇ ਵਿੱਚ ਹੁਣ ਗੰਨੇ ਵਾਲੀਆਂ ਟਰਾਲੀਆਂ ਚੱਲ ਪਈਆਂ ਨੇ, ਉਹਨਾਂ ਵਿੱਚੋਂ ਵੀ ਜੇ ਕੋਈ ਜ਼ਿਮੀਂਦਾਰ ਸ਼ਹਿਰ ਨੂੰ ਵਾੜ ਦਿੰਦਾ ਹੈ, ਕੋਈ ਮੁੰਡੇ ਖੁੰਡੇ ਜਿਹੜੇ ਨਹੀਂ ਕੋਈ ਸਮਝਦੇ, ਤੇ ਉਹ ਫਿਰ ਇਹਦੇ ਕਰਕੇ ਥੋੜਾ ਜਿਹਾ ਇਹ ਜਿਹੜਾ ਤੰਗੀ ਆਉਂਦੀ ਹੈ।
ਸਰ, ਸਰਕਾਰ ਨੇ ਟਾਈਮ ਦਿੱਤਾ ਹੈਗਾ ਕਿ ਜਿਹੜੀ ਟਰਾਲੀ ਹੈਗੀ ਹੈ ਜਾਂ ਟਰੱਕ ਹੈਗੀ ਹੈ ਉਹ ਰਾਤ ਨੂੰ ਚੱਲਣਗੇ, ਪਰ ਫਿਰ ਵੀ ਦਿਨੇ ਲੋਕੀ ਟਰਾਲੀ ਲੈ ਕੇ ਆਉਂਦੇ, ਉਹਨਾਂ ਵਿੱਚ।
ਹੈਗੇ ਆ, ਬਾਈਪਾਸ ਵੀ ਲੱਗਦੇ ਆ ਸਾਰੇ ਮਤਲਬ ਨਾਲ, ਪਰ ਜਿਹੜੇ ਹੁਣ ਮੁੰਡੇ ਖੁੰਡੇ ਨੇ ਗਾਂਹ ਇਹ ਆਪਣਾ ਹੱਕ ਸਮਝਦੇ ਨੇ ਇਹ ਗੱਲਾਂ ਤੇ।
ਸਰ, ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀ?
ਇਹਨਾਂ ਨੂੰ ਤੇ ਆਪਾਂ ਅਪੀਲ ਕਰਦੇ ਆ ਵੀ ਜਿਹੜਾ ਤੁਹਾਡੇ ਨਾਲ ਜਦੋਂ ਬਾਈਪਾਸ ਲੱਗਦੇ ਨੇ, ਬਾਰ-ਬਾਰ ਜਾਓ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜਾ ਬੜਾ ਭੀੜ ਭੜੱਕੇ ਵਾਲਾ ਸ਼ਹਿਰ ਹੈ ਤੇ ਇੱਧਰ ਨੂੰ ਨਾ ਆਓ।